ਨਾਮ ਗੁਰੂ ਤੇ ਪਾਇਆ, ਧੁਰ ਮਸਤਕ ਭਾਗ ਲਿਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਟੋਡੀ ਮਹੱਲਾ ਚੌਥਾ ਘਰ ਪਹਿਲਾ। ਹਰ ਬਿਨ ਰਹਿ ਨਾ ਸਕੈ ਮਨ ਮੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਦੀਨ ਦਿਆਲ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਜਿਸ ਵਕਤ ਗੁਰਤਾ ਦੇ ਮਾਲਕ ਸੱਚੇ ਪਾਤਸ਼ਾਹ ਜੀ ਹੋਏ ਹਨ, ਉਸ ਵੇਲੇ ਭਾਈ ਬੁੱਢਾ ਸਾਹਿਬ ਜੀ ਨੇ ਗੁਰੂ ਮਹਾਰਾਜ ਸਾਹਿਬ ਦੇ ਸਰੂਪ ਦੇ ਉੱਤੇ ਮੋਹਿਤ ਹੋ ਕਰਕੇ ਪ੍ਰੇਮ ਦੇ ਨਾਲ ਆ ਕੇ ਪ੍ਰਸ਼ਨ ਕੀਤਾ ਕਿ ਤੁਹਾਨੂੰ ਗਰੀਬ ਨਵਾਜ ਅੰਤਰਜਾਮੀ ਨੇ ਕਿਹੜੀ ਕਿਹੜੀ ਬਖਸ਼ਿਸ਼ ਕੀਤੀ ਹੈ। ਤਾਂ ਮਹਾਰਾਜ ਸਾਹਿਬ ਜੀ ਨੇ ਪਰਮੇਸ਼ਰ ਦੇ ਨਾਮ ਨਾਲ ਪਿਆਰ ਪਹਿਲਾਂ ਕਥਨ ਕੀਤਾ, ਫਿਰ ਗਿਆਨ ਤੇ ਨਾਮ ਸਤਿਗੁਰਾਂ ਤੋਂ ਪ੍ਰਾਪਤ ਹੋਇਆ, ਇਹ ਦੱਸਣਗੇ। ਭਾਈ ਬੁੱਢਾ ਸਾਹਿਬ ਜੀ ਪਰਖਣ ਵਾਸਤੇ ਆਪ ਦੇ ਆਏ ਹਨ ਕਿ ਆਪ ਦਾ ਦੇਖੀਏ, ਜਿਵੇਂ ਪਹਿਲੇ ਸਤਿਗੁਰਾਂ ਦਾ ਤੀਜੇ ਪਾਤਸ਼ਾਹ ਨਿਸ਼ਚੈ, ਉਸੇ ਨਿਸ਼ਚੇ ਅਨੁਸਾਰ ਹੈ ਕਿ ਅਲੱਗਾ ਕੋ ਨਿਸ਼ਚਾ ਰੱਖਦੇ ਹੈ। ਸੁਣ ਕੇ ਗੁਰੂ ਮਹਾਰਾਜ ਸਾਹਿਬ ਨੇ ਕੋਈ ਜੋਤ ਸੀ, ਜੋਤ ਉਹ ਜੁਗਤ ਸਾਜ ਸਹਿ ਕਾਇਆ ਫੇਰ ਪਲਟੀਐ, ਇੱਕੋ ਹੀ ਨਿਸ਼ਚਾ ਹੈ ਅਤੇ ਇੱਕੋ ਹੀ ਬ੍ਰਹਮ ਗਿਆਨ ਹੈ, ਇੱਕੋ ਹੀ ਨਾਮ ਦੀ ਦਾਤ ਦੇਣੀ ਹੈ। ਸਤਿਗੁਰਾਂ ਨੇ ਪ੍ਰੇਮ ਬਖਸ਼ਦੇ ਹਨ, ਹਉਮੈ ਦਾ ਤਿਆਗ ਕਰਾਉਂਦੇ ਹੈ, ਭਾਣਾ ਮਨਾਉਂਦੇ ਹੈ। ਸਤਿਗੁਰੂ ਜੀ ਸਾਰਿਆਂ ਗੁਣਾਂ ਸੰਪੰਨ ਗੁਰੂ ਰਾਮਦਾਸ ਸਾਹਿਬ ਜੀ ਭਾਈ ਬੁੱਢੇ ਸਾਹਿਬ ਦੇ ਪ੍ਰਸ਼ਨ ਕਰਨ ਤੋਂ ਕਿ ਇਹਨਾਂ ਦੇ ਮਨ ਵਿੱਚ ਕੀ ਵਿਚਾਰ ਹੈ ਪੁੱਛ ਕੇ ਆਓ, ਤਾਂ ਮਹਾਰਾਜ ਸਾਹਿਬ ਜੀ ਦੇ ਪਾਸ ਭਾਈ ਬੁੱਢਾ ਸਾਹਿਬ ਜੀ ਆਏ ਤੇ ਉਹਨਾਂ ਬੇਨਤੀ ਕੀਤੀ ਕਿ ਮਹਾਰਾਜ ਆਪ ਦਾ ਮਨ ਕਿਹੜੀ ਚੀਜ਼ ਦੇ ਨਾਲ ਪਿਆਰ ਬਹੁਤਾ ਕਰਦਾ। ਤਾਂ ਸੁਣ ਕੇ ਮਹਾਰਾਜ ਨੇ ਪਵਿੱਤਰ ਟੋਡੀ ਰਾਗ ਦਾ ਇੱਕੋ ਹੀ ਸ਼ਬਦ ਹੈ, ਮਹਾਰਾਜ ਚੌਥੇ ਪਾਤਸ਼ਾਹ ਦਾ ਉਚਾਰਨ ਕੀਤਾ ਹੈ। ਆਦਿ ਵਿੱਚ ਮਹਾਮੰਤਰ ਗੁਰੂ ਅਰਜਨ ਦੇਵ ਜੀ ਨੇ ਲਿਖਿਆ ਹੈ, ਇੱਕ ਜੋ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਕਾਲ ਵਾਦ ਰੂਪ ਹੈ, ਨਾਮ ਪ੍ਰਸਿੱਧ ਹੈ ਅਤੇ ਕਰਤਾ ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ ਹੈ। ਫਿਰ ਪੁਰਖ ਪੂਰਨ ਸਾਰਿਆਂ ਥਾਂ ਵਿੱਚ ਨਿਰਭਉ ਭੈ ਤੋਂ ਬਿਨਾਂ ਹੈ, ਨਿਰਵੈਰ ਵੈਰ ਤੋਂ ਰਹਿਤ ਹੈ, ਸਾਰਿਆਂ ਦਾ ਆਪਣਾ ਆਪ ਰੂਪ ਹੋਣੇ ਤੇ ਅਕਾਲ ਮੂਰਤ ਕਾਲ ਤੋਂ ਰਹਿਤ ਮੂਰਤ ਸਰੂਪ ਹਸਤੀ ਹੈ ਮਹਾਰਾਜ ਦੀ, ਅਜੂਨੀ ਅਜਨਮਾ ਸਰੂਪ ਹੈ, ਸੈਭੰ ਸੁਤੇ ਪ੍ਰਕਾਸ਼ ਰੂਪ ਹੈ, ਸਾਰਿਆਂ ਦਾ ਗੁਰੂ ਹੈ, ਸਾਰਿਆਂ ਦੇ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਨ ਵਾਲਾ ਹੈ। ਇਉਂ ਗੁਰਾਂ ਦੀ ਕਿਰਪਾ ਕਰਕੇ ਉਹ ਸਰੂਪ ਪ੍ਰਾਪਤ ਹੁੰਦਾ ਹੈ।
ਆਦਿ ਵਿੱਚ ਮਹਾਮੰਤਰ ਉਚਾਰਨ ਕਰਕੇ ਹੁਣ ਬਾਣੀ ਮਹਾਰਾਜ ਆਰੰਭ ਕਰਦੇ। ਟੋਡੀ ਰਾਗਣੀ ਦੇਸੀ ਰਾਗਣੀ ਹੈ। ਚੌਥੇ ਪਾਤਸ਼ਾਹ ਉਚਾਰਨ ਕਰਦੇ ਹਨ ਘਰ ਪਹਿਲਾ, ਪਹਿਲੇ ਘਰ ਸੁਰਤਾਲ ਵਿੱਚ।
ਹਰ ਬਿਨ ਰਹਿ ਨ ਸਕੈ ਮਨ ਮੇਰਾ।
ਹੇ ਭਾਈ ਬੁੱਢਾ ਸਾਹਿਬ ਜੀ, ਸਾਡਾ ਜਿਹੜਾ ਮਨ ਹੈ ਹਰੀ ਅਕਾਲ ਪੁਰਖ ਤੋਂ ਬਗੈਰ ਰਹਿ ਨਹੀਂ ਸਕਦਾ ਹੈ। ਜਿਵੇਂ ਮੱਛੀ ਪਾਣੀ ਬਿਨਾਂ ਜਿਉਂਦੀ ਨਹੀਂ ਰਹਿ ਸਕਦੀ, ਇਵੇਂ ਮਨ ਸਾਡਾ ਪਰਮੇਸ਼ਰ ਤੋਂ ਬਗੈਰ, ਹਰੀ ਤੋਂ ਨਾਮ ਤੋਂ ਬਿਨਾਂ ਕਦੇ ਵੀ ਜਿਉਂਦਾ ਨਹੀਂ ਰਹਿ ਸਕਦਾ ਹੈ। ਸਾਡਾ ਜੀਵਨ ਹੀ ਪਰਮੇਸ਼ਰ ਹੈ।
ਮੇਰੇ ਪ੍ਰੀਤਮ ਪ੍ਰਾਨ ਹਰ ਪ੍ਰਭ ਗੁਰ ਮੇਲੇ।
ਮੇਰੇ ਸਤਿਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੋ ਮੇਰਾ ਪ੍ਰੀਤਮ ਪ੍ਰਾਣਾਂ ਦਾ ਆਸਰਾ ਰੂਪ ਹਰੀ ਹੈ, ਪਰਮ ਪ੍ਰੇਮ ਦਾ ਆਸਪਦ ਹੈ, ਉਹ ਹਰੀ ਪ੍ਰਭੂ ਸਮਰੱਥ ਦੇ ਨਾਲ ਹੈ ਜਾਂ ਪ੍ਰਭੂ ਜੋ ਰੱਖ ਹੈ, ਉਹਦੇ ਨਾਲ ਗੁਰੂ ਸਾਹਿਬ ਨੇ ਸਾਨੂੰ ਮੇਲ ਦਿੱਤਾ ਹੈ ਗੁਰੂ ਅਮਰਦਾਸ ਜੀ ਨੇ।
ਬਹੁਰ ਨਾ ਭਵ ਜਲ ਫੇਰਾ।
ਇਸ ਕਰਕੇ ਭਾਈ ਬੁੱਢਾ ਸਾਹਿਬ ਜੀ ਫੇਰ ਹੁਣ ਸੰਸਾਰ ਸਮੁੰਦਰ ਵਿੱਚ ਫੇਰਾ ਚੁਰਾਸੀ ਦਾ ਨਹੀਂ ਆਉਣਾ ਪਵੇਗਾ, ਜਨਮ ਮਰਨ 'ਚ ਨਹੀਂ ਆਵਾਂਗੇ।
ਰਹਾਉ। ਮੇਰਾ ਹੀਅਰੈ ਲੋਚ ਲੱਗੀ ਪ੍ਰਭ ਕੇਰੀ।
ਰਹਾਉ ਬਸਰਾਮ ਦੇ ਕੇ ਗੁਰੂ ਸਾਹਿਬ ਜੀ ਕਹਿੰਦੇ ਨੇ ਸਾਡੇ ਹਿਰਦੇ ਵਿੱਚ ਲੋਚ ਇੱਛਾ ਲੱਗੀ ਹੋਈ ਸੀ ਦਰਸ਼ਨ ਕਰਨ ਦੀ ਪ੍ਰਭੂ ਦੀ।
ਹਰ ਨੈਨੋ ਹਰ ਪ੍ਰਭ ਹੀਰਾ।
ਸਤਿਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦ੍ਰਿਸ਼ਟੀ ਕਰਕੇ ਜੋ ਹਰੀ ਪ੍ਰਭੂ ਰੱਖਿਆ ਕਰਨ ਵਾਲਾ ਸਾਰਿਆਂ ਦੀ, ਉਹ ਹਰੀ ਸਭ ਦੇ ਨੇਤਰਾਂ ਦਾ ਦ੍ਰਿਸ਼ਟਾ ਜਿਹੜਾ ਰਾਹ ਹੈ, ਉਹਨਾਂ ਨੂੰ ਮਨਬੁੱਧ ਰੂਪੀ ਨੇਤਰਾਂ ਨਾਲ, ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ ਅਸੀਂ ਉਸ ਹਰੀ ਪ੍ਰਭੂ ਨੂੰ ਵੇਖਿਆ, ਦਰਸ਼ਨ ਕੀਤੇ ਹਨ।
ਸਤਿਗੁਰ ਦਇਆਲ ਹਰ ਨਾਮ ਦ੍ਰਿੜਾਇਆ।
ਸਤਿਗੁਰੂ ਸਾਹਿਬ ਜੀ ਦਿਆਲੂ ਹੋਏ, ਉਹਨਾਂ ਨੂੰ ਪਰਮੇਸ਼ਰ ਦਾ ਨਾਮ ਸਾਨੂੰ ਦ੍ਰਿੜ ਕਰਾ ਦਿੱਤਾ, ਪੱਕੀ ਤਰ੍ਹਾਂ ਵਸਾ ਦਿੱਤਾ ਦਿਲ 'ਚ।
ਹਰ ਪਾਦਰ ਹਰ ਪ੍ਰਭ ਕੇਰਾ।
ਹੇ ਭਾਈ ਬੁੱਢਾ ਸਾਹਿਬ ਜੀ, ਹਰੀ ਪ੍ਰਭੂ ਦੀ ਪ੍ਰਾਪਤੀ ਕੇਰਾ ਦਾਦਾ, ਇਹ ਹਰੀ ਦਾ ਨਾਮ ਜਪਣਾ ਹੀ ਪੱਧਰ ਰਸਤਾ ਹੈ। ਪੱਧਰ ਰਸਤਾ ਜਿਵੇਂ ਬਿੰਗ ਵੱਲ ਨਾ ਹੋਵੇ, ਡੰਡੀ ਪਗ ਡੰਡੀ ਆਦਿਕ ਨਾ ਹੋਵੇ, ਸ਼ਾਹੀ ਰਸਤਾ ਹੋਵੇ, ਜਿਸ ਪ੍ਰਕਾਰ ਗਾਡੀ ਰਾਹ ਜਿਸ ਪ੍ਰਕਾਰ ਹੁੰਦਾ ਹੈ, ਇਸ ਪ੍ਰਕਾਰ ਹਰੀ ਪ੍ਰਭੂ ਦਾ ਸਿੱਧਾ ਰਾਹ ਹੈ ਪੱਧਰਾ, ਇਹਦੇ 'ਚ ਕੋਈ ਬਿੰਗ ਵੱਲ ਨਹੀਂ। ਜਿਹੜਾ ਹਰੀ ਪ੍ਰਭੂ ਪਰਮੇਸ਼ਰ ਦਾ ਨਾਮ ਗੁਰੂ ਸਾਹਿਬ ਨੇ ਦ੍ਰਿੜ ਕਰਾਇਆ ਹੈ, ਇਹ ਸਿੱਧਾ ਪਰਮੇਸ਼ਰ ਨਾਲ ਮਿਲਣ ਵਾਲਾ ਰਸਤਾ ਦੱਸਿਆ ਹੈ।
ਹਰ ਰੰਗੀ ਹਰ ਨਾਮ ਪ੍ਰਭ ਪਾਇਆ।
ਜਿਹੜਾ ਹਰੇਕਾਂ ਰੰਗਾਂ ਵਿੱਚ ਰੰਗਿਆ ਹੋਇਆ ਹੈ, ਜਿਸ ਦਾ ਨਾਮ ਹਰੀ ਹੈ ਅਤੇ ਪ੍ਰਭੂ ਜੋ ਰੱਖਿਆ ਕਰਨ ਵਾਲਾ ਹੈ, ਉਹ ਪ੍ਰਭੂ ਸਤਿਗੁਰਾਂ ਦੁਆਰਾ ਹਰੇਕ ਨੂੰ ਰੰਗੀ ਆਨੰਦ ਦੇਣ ਵਾਲਾ ਜੋ ਪਰਮੇਸ਼ਰ ਹਰ ਪ੍ਰਭੂ ਨੂੰ ਅਸੀਂ ਪਾਇਆ ਹੈ।
ਹਰ ਗੋਵਿੰਦ ਹਰ ਪ੍ਰਭ ਕੇਰਾ।
ਹਰੀ ਜੋ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਹੈ ਅਤੇ ਹਰੀ ਪ੍ਰਭੂ ਉਸ ਦੇ ਅਸੀਂ ਆਪਣੇ ਆਪ ਨੂੰ ਮੰਨਦੇ ਹਾਂ।
ਹਰ ਗੋਬਿੰਦ ਹਰ ਪ੍ਰਭ ਕੇਰਾ, ਹਰ ਗੋਬਿੰਦ ਜੋ ਹਰੀ ਪ੍ਰਭੂ ਅਕਾਲ ਪੁਰਖ ਆਪ ਹੈ, ਪ੍ਰਿਥਵੀ ਦੀ ਰੱਖਿਆ ਕਰਨ ਵਾਲਾ, ਉਹ ਹਰੀ ਪ੍ਰਭੂ ਦੇ ਹਾਂ।
ਹਰ ਹਿਰਦੈ ਮਨ ਤਨ ਮੀਠਾ ਲਾਗਾ।
ਹਰੀ ਦਾ ਨਾਮ ਹਿਰਦੇ 'ਚ, ਮਨ 'ਚ ਵੀ, ਤਨ 'ਚ ਵੀ, ਜਦੋਂ ਮਨ ਜੋ ਹਿਰਦੇ 'ਚ ਰਹਿਣ ਵਾਲਾ ਹੈ ਅਤੇ ਮਨ ਸਿਰੋਮਣੀ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਅਤੇ ਤਨ ਸਰੀਰ ਦੇ ਅੰਦਰ ਮਿੱਠਾ ਪਿਆਰਾ ਲੱਗਿਆ,
ਮੁਖ ਮਸਤਕ ਭਾਗ ਚੰਗੇਰਾ।
ਤਾਂ ਸਾਡੇ ਮੁਖ ਸਿਰੋਮਣੀ ਮਸਤਕ ਮੱਥੇ ਦੇ ਭਾਗ ਚੰਗੇ ਤੋਂ ਚੰਗੇ ਹੋਏ। ਅੰਤঃਕਰਨ ਮੁਖੀ ਭਾਗ ਜਾਗ ਪਏ ਕਰਮ ਨਿਸ਼ਕਾਮ ਕਰਮ।
ਲੋਭ ਵਿਕਾਰ ਜਿਨਾ ਮਨ ਲਾਗਾ।
ਜਿਨ੍ਹਾਂ ਪੁਰਖਾਂ ਦਾ ਪਦਾਰਥਾਂ ਦੇ ਜੋੜਨ ਦੇ ਲੋਭ ਵਿੱਚ ਤੇ ਵਿਕਾਰਾਂ ਦੇ ਭੋਗਣ 'ਚ ਮਨ ਲੱਗਾ ਹੋਇਆ ਹੈ,
ਹਰ ਵਿਸਰਿਆ ਪੁਰਖ ਚੰਗੇਰਾ।
ਉਹ ਚੰਗੇ ਤੋਂ ਚੰਗਾ ਜੋ ਪਰਮੇਸ਼ਰ ਪਿਆਰਾ ਹੈ, ਹਰੀ ਪੂਰਨ ਜਿਨ੍ਹਾਂ ਨੂੰ ਭੁੱਲ ਗਿਆ ਹੈ,
ਓਏ ਮਨਮੁਖ ਮੂੜ ਅਗਿਆਨੀ ਕਹੀਐ।
ਉਹਨਾਂ ਦਾ ਨਾਮ ਭਾਈ ਬੁੱਢਾ ਸਾਹਿਬ ਜੀ ਮਨਮੁਖ ਕਹੀਦਾ ਹੈ। ਅਤੇ ਮੂੜ ਉਹ ਬਖਈ ਪੁਰਖ ਹਨਗੇ, ਅਗਿਆਨੀ ਅਵਰਨ ਦਾ ਪੜਦਾ ਸਰੂਪ ਵੱਲੋਂ ਕਹੀਦੇ ਹਨ।
ਤਿਨ ਮਸਤਕ ਭਾਗ ਮੰਦੇਰਾ।
ਉਹਨਾਂ ਦੇ ਮੱਥੇ ਦੇ ਮੰਦੇ ਤੋਂ ਮੰਦੇ ਭਾਗ ਹਨ, ਉਹਨਾਂ ਨੇ ਕੋਈ ਚੰਗੀ ਕਰਨੀ ਨਹੀਂ ਕੀਤੀ ਹੈ।
ਵਿਵੇਕ ਬੁੱਧ ਸਤਿਗੁਰ ਤੇ ਪਾਈ।
ਅਸੀਂ ਤਾਂ ਜੀਵ ਈਸ਼ ਦੀ ਏਕਤਾ ਕਰਨ ਵਾਲੀ ਵਿਚਾਰ ਵਾਲੀ ਬੁੱਧੀ ਹੈ ਜਿਹੜੀ ਆਤਮ ਵਿਸ਼ੈਣੀ ਬੁੱਧ ਸਤਿਗੁਰਾਂ ਤੋਂ ਹੀ ਪ੍ਰਾਪਤ ਕੀਤੀ ਹੈ।
ਗੁਰ ਗਿਆਨ ਗੁਰੂ ਪ੍ਰਭ ਕੇਰਾ।
ਸਾਨੂੰ ਗੁਰ ਗਿਆਨ ਅਪਰੋਖ ਗਿਆਨ ਪ੍ਰਾਪਤ ਹੋਇਆ ਹੈ। ਗੁਰੂ ਚੇਤਨ ਸਰੂਪ ਜੋ ਪ੍ਰਭੂ ਰਾਖਾ ਹੈ, ਉਸ ਦਾ ਗੁਰ ਗਿਆਨ, ਗੁਰਾਂ ਦੁਆਰਾ ਗਿਆਨ, ਗੁਰੂ ਅਪਰੋਖ ਗਿਆਨ ਪ੍ਰਾਪਤ ਹੋਇਆ ਪ੍ਰਭੂ ਅਕਾਲ ਪੁਰਖ ਦਾ।
ਜਨ ਨਾਨਕ ਨਾਮ ਗੁਰੂ ਤੇ ਪਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੀ, ਜਨਾਂ ਨੇ ਨਾਮ ਗੁਰਾਂ ਦੇ ਪਾਸੋਂ ਪ੍ਰਾਪਤ ਕੀਤਾ ਹੈ।
ਧੁਰ ਮਸਤਕ ਭਾਗ ਲਖੇਰਾ।
ਇਹ ਧੁਰੋਂ ਹੀ ਪਰਮੇਸ਼ਰ ਨੂੰ ਸਾਡੇ ਮੱਥੇ ਦੇ ਚੰਗੇ ਕਰਮ ਲਖੇਰਾ ਲਿਖ ਦਿੱਤੇ, ਨਿਸ਼ਕਾਮ ਕਰਮ। ਇਸ ਕਰਕੇ ਗੁਰਾਂ ਦੁਆਰਾ ਸਾਨੂੰ ਅੰਮ੍ਰਿਤ ਨਾਮ ਪ੍ਰਾਪਤ ਹੋਇਆ ਹੈ।
ਟੋਡੀ ਮਹੱਲਾ ਪੰਜਵਾ ਘਰ ਪਹਿਲਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੰਤਨ ਅਵਰ ਨਾ ਕਾਹੂ ਜਾਣੀ।
ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਸ ਸੰਤਾਂ ਦੇ ਲੱਖਣ ਹੈ। ਸਿੱਖਾਂ ਨੇ ਮੰਜੀ ਸਾਹਿਬ ਦੀਵਾਨ ਵਿੱਚ ਪੁੱਛਿਆ ਤੇ ਮਹਾਰਾਜ ਉੱਤਰ ਦਿੰਦੇ ਹਨ, ਹੇ ਗੁਰਸਿੱਖੋ, ਸੰਤ ਭਗਤ ਜੋ ਹਨ ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਪਹਿਲੇ ਘਰ ਸਰਦਾਰ ਜੀ ਦੋ ਦੋ ਪੌੜੀਆਂ ਵਾਲੇ ਸ਼ਬਦ ਹਨ।
ਸੰਤਨ ਅਵਰ ਨਾ ਕਾਹੂ ਜਾਣੀ।
ਸੰਤਾਂ ਭਗਤਾਂ ਨੂੰ ਜਿਨ੍ਹਾਂ ਨੂੰ ਸਾਸ ਗਰਾਸ ਪਰਮੇਸ਼ਰ ਨਹੀਂ ਭੁੱਲਦਾ, ਉਹਨਾਂ ਤੋਂ ਬਿਨਾਂ ਹੋਰ ਕਿਸੇ ਨੂੰ ਪਰਮੇਸ਼ਰ ਦੀ ਪ੍ਰਾਪਤੀ ਨੂੰ ਨਹੀਂ ਜਾਣਿਆ। ਸੰਤਾਂ ਮਹਾਤਮਾ ਨੇ ਉਸ ਵਾਹਿਗੁਰੂ ਦੀ ਪ੍ਰਾਪਤੀ ਨੂੰ ਜਾਣਿਆ, ਹੋਰ ਨਹੀਂ ਕਿਸੇ ਨੂੰ ਜਾਣਿਆ ਸੰਤਾਂ ਭਗਤਾਂ ਤੋਂ ਬਿਨਾਂ। ਸੰਤ ਨੇ ਅਵਰ ਨ ਕਾਹੂ ਜਾਣੀ, ਸੰਤਾਂ ਨੇ ਅਵਰ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਕਿਸੇ ਪ੍ਰਕਾਰ ਦੇ ਨਾਲ ਕਿਸੇ ਦੀ ਮੋਹ ਆਦਿਕਾਂ ਦੀ ਪ੍ਰੀਤੀ ਕਰਨੀ ਨਹੀਂ ਜਾਣੀ। ਸੰਤਾਂ ਨੇ ਅਵਰ ਨ ਸੰਤਾਂ ਨੇ ਉਸ ਵਾਹਿਗੁਰੂ ਦੇ ਸਰੂਪ ਨੂੰ ਜਾਣਿਆ ਹੈ, ਅਵਰ ਹੋਰ ਕਿਸੇ ਨਹੀਂ ਜਾਣਿਆ ਹੈ।
ਬੇਪਰਵਾਹ ਸਦਾ ਰੰਗ ਹਰ ਕੈ।
ਸੰਤਾਂ ਨੂੰ ਬਿਨਾਂ ਪਰਮੇਸ਼ਰ ਤੋਂ ਅਵਰ ਕਿਸੇ ਨੂੰ ਜਾਣਿਆ ਹੀ ਨਹੀਂ, ਇੱਕ ਵਾਹਿਗੁਰੂ ਨੂੰ ਹੀ ਜਾਣਦੇ ਹਨ।
ਬੇਪਰਵਾਹ ਸਦਾ ਰੰਗ ਹਰ ਕੈ।
ਉਹ ਬੇਪਰਵਾਹ ਰਹਿੰਦੇ, ਉਹਨਾਂ ਨੂੰ ਪਰਵਾਹ ਨਹੀਂ ਕਿਸੇ ਦੀ, ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਹ। ਇਸ ਪ੍ਰਕਾਰ ਕਿਸੇ ਪਦਾਰਥ ਦੀ ਪਰਵਾਹ ਨਹੀਂ, ਕਿਸੇ ਦੇਵੀ ਦੇਵਤੇ ਦੀ ਉਪਾਸਨਾ ਦੀ ਪਰਵਾਹ ਨਹੀਂ ਉਹਨਾਂ ਦੇ ਤਾਈਂ ਕਿਸੇ ਪ੍ਰਕਾਰ ਦੀ।
ਸਦਾ ਰੰਗ ਹਰ ਕੈ।
ਸਦਾ ਹਰੀ ਦੇ ਪ੍ਰੇਮ ਵਿੱਚ ਹੀ ਰੰਗੇ ਰਹਿੰਦੇ ਹਨ ਮਹਾਂਪੁਰਖ।
ਜਾ ਕੋ ਪਾਖ ਸੁਆਮੀ।
ਜਿਨ੍ਹਾਂ ਦਾ ਪੱਖ ਕਰਦਾ ਸੁਆਮੀ ਅਕਾਲ ਪੁਰਖ ਆਪ ਰੱਖਿਆ ਕਰਦਾ ਹੈ।
ਰਹਾਉ। ਊਚ ਸਮਾਨਾ ਠਾਕੁਰ ਤੇਰੋ।
ਹੇ ਠਾਕੁਰ ਅਕਾਲ ਪੁਰਖ, ਤੇਰਾ ਊਚ ਸਮਾਨਾ ਜਸ ਰੂਪੀ ਸਮਾਨ ਛਾਇਆਵਾਨ ਜੋ ਹੈ, ਇਹ ਤੇਰਾ ਚੰਦੋਆ ਮਾਰਾ ਬੜਾ ਉੱਚਾ ਜਸ ਰੂਪੀ ਹੈ।
ਅਵਰ ਨਾ ਕਾਹੂ ਤਾਨੀ।
ਇਹ ਮਾਰਾ ਹੋਰ ਕਿਸੇ 'ਚ ਆਪਦੀਆਂ ਭਗਤੀ ਰੂਪ ਸੱਚੇ ਪਾਤਸ਼ਾਹ ਕਨਾਤਾਂ ਤਾਣੀਆਂ ਹੋਈਆਂ ਹਨ ਤੇ ਪ੍ਰੀਤ ਰੂਪੀ ਰੱਸੀਆਂ ਨਾਲ ਬੰਨਿਆ ਹੋਇਆ ਹੈ, ਹੋਰ ਨਹੀਂ ਕਿਸੇ 'ਚ ਤਾਣ ਬਲ ਤਾਨਣ ਦਾ। ਤੇਰਾ ਹੀ ਜਸ ਰੂਪੀ ਚੰਦੋਆ ਸਭ ਤੋਂ ਉੱਚਾ ਹੈ, ਜਿਸ ਵਿੱਚ ਭਗਤੀ ਦੀਆਂ ਕਨਾਤਾਂ ਤਾਣੀਆਂ ਹੋਈਆਂ ਹਨ। ਅਥਵਾ ਉੱਚ ਸਮਾਨਾ ਠਾਕੁਰ ਤੇਰੋ, ਹੇ ਠਾਕੁਰ ਅਕਾਲ ਪੁਰਖ, ਜਿਹੜਾ ਉੱਚਾ ਆਕਾਸ਼ ਹੈ, ਇਹ ਤੇਰਾ ਸਮਾਨਾ ਛਾਇਆਵਾਨ ਹੈ, ਸੱਚੇ ਪਾਤਸ਼ਾਹ ਚੰਦੋਆ ਹੈ ਤੇਰਾ ਸੁੰਦਰ, ਸਭ ਤੋਂ ਉੱਚਾ ਜੋ ਸਮਾਇਆ ਹੋਇਆ ਤੇਰਾ ਆਕਾਸ਼ ਰੂਪ।
ਅਵਰ ਨਾ ਕਾਹੂ ਅਵਰ ਨਾ ਕਾਹੂ ਤਾਨੀ।
ਅਤੇ ਚੰਦ ਤੇ ਸੂਰਜ ਦੋ ਮਹਾਰਾਜ ਛੱਬੇ ਲਾਏ ਹੋਏ ਹੈ, ਤਾਰੇ ਜਿਹੜੇ ਬਲੌਰ ਚਮਕਦੇ ਹੈ। ਇਸ ਪ੍ਰਕਾਰ ਦਾ ਜੋ ਚੰਦੋਆ ਜਿਹੜਾ ਆਪਦਾ ਹੈ, ਇਹ ਜਿਹਾ ਹੋਰ ਕਿਸੇ 'ਚ ਤਾਣ ਬਲ ਨਹੀਂ ਜਿਹੜਾ ਤਾਣ ਸਕੇ। ਇਹ ਆਪਦੀ ਸੱਤਾ ਨਾਲ ਹੀ ਸੱਚੇ ਪਾਤਸ਼ਾਹ ਬਣਾਉਣਾ ਕੀਤਾ, ਤੇ ਇਹ ਕਿਸੇ 'ਚ ਕੀ ਬਲ ਹੋਇਆ ਕਿ ਹੋਰ ਕੋਈ ਤਾਣ ਸਕੇ। ਦਸੋ ਦਸਾਂ ਦੀਆਂ ਕਨਾਤਾਂ ਵਿੱਚ ਇਹ ਆਪ ਤਾਣਿਆ ਹੋਇਆ ਆਕਾਸ਼, ਇਸ ਪ੍ਰਕਾਰ ਦਾ ਹੋਰ ਕਿਸੇ ਨੂੰ ਤਾਣਨ ਦੀ ਸ਼ਕਤੀ ਨਹੀਂ ਹੈ।
ਐਸੋ ਅਮਰ ਮਿਲਿਓ ਭਗਤਨ ਕੋ।
ਅਮਰ ਨਾਮ ਇੱਥੇ ਪਾਤਸ਼ਾਹੀ ਦਾ ਅਰਥ ਕਰਨਾ, ਅਮਰ ਨਾਮ ਹੁਕਮ ਦਾ ਹੁੰਦਾ ਹੈ ਨਾ। ਐਸਾ ਅਮਰ ਪਾਤਸ਼ਾਹੀ ਪ੍ਰਤਾਪ ਭਗਤਾਂ ਨੂੰ ਮਹਾਰਾਜ ਸਾਹਿਬ ਨੂੰ ਬਖਸ਼ਿਆ ਹੈ।
ਰਾਚ ਰਹੇ ਰੰਗ ਗਿਆਨੀ।
ਗਿਆਨਵਾਨ ਵਾਹਿਗੁਰੂ ਦੇ ਪ੍ਰੇਮ ਰੰਗ 'ਚ ਹੀ ਰਚੇ ਰਹਿੰਦੇ ਹਰ ਵਕਤ, ਹੋਰ ਪਾਸੇ ਚਿੱਤ ਨਹੀਂ ਜੁੜਦੇ। ਐਸੀ ਪਾਤਸ਼ਾਹੀ ਕਰਦੇ, ਐਸਾ ਹੁਕਮ ਚੱਲਦਾ ਉਹਨਾਂ ਦਾ ਸੰਸਾਰ ਵਿੱਚ, ਮਰਨ ਤੋਂ ਰਹਿਤ ਪਦਵੀ ਨੂੰ ਪਾ ਲਿਆ ਹੈ।
ਰੋਗ ਸੋਗ ਦੁਖ ਜਰਾ ਮਰਾ।
ਉਹਨਾਂ ਮਹਾਂਪੁਰਖਾਂ ਨੂੰ ਸਰੀਰਕ ਰੋਗ, ਪਦਾਰਥਾਂ ਦੇ ਵਿਛੋੜੇ ਦਾ ਸੋਗ, ਜੰਮਣ ਮਰਨ ਦਾ ਦੁੱਖ, ਜਰਾ ਬੁਢੇਪੇ ਦਾ ਦੁੱਖ, ਮਰਾ ਮਰੀ ਪੈ ਜਾਣੀ, ਬਿਮਾਰੀਆਂ ਪੈ ਜਾਣੀਆਂ, ਇਹ ਜਿਹੜੀਆਂ ਹਨ
ਹਰ ਜਨ ਹੈ ਨਹੀਂ ਨਿਕਟਾਨੀ।
ਹਰੀ ਦੇ ਜਨਾਂ ਦੇ ਚੀਜ਼ਾਂ ਨੇੜੇ ਹੀ ਨਹੀਂ ਆਉਂਦੀਆਂ, ਐਸੇ ਰਸ 'ਚ ਲੀਨ ਰਹਿੰਦੇ ਹਨਗੇ। ਉਹਨਾਂ ਨੂੰ ਰੋਗ ਹਉਮੈ ਦਾ, ਰੋਗ ਅਗਿਆਨ ਦਾ, ਸੋਗ ਵਿਛੋੜੇ ਦਾ, ਦੁੱਖ ਜੰਮਣ ਮਰਨ ਦਾ, ਜਰਾ ਬੁਢੇਪਾ, ਜੜਤਾ ਬਿਰਤੀ ਤੇ ਮਰਾ ਮੌਤ ਤੇ ਪਰਮੇਸ਼ਰ ਤੋਂ ਬੇਮੁਖ ਹੋ ਕੇ ਜਿਹੜਾ ਮਰਨਾ ਮਰਨ ਵਿਸਰਨ ਗੋਬਿੰਦਾ ਹੈ।
ਹਰ ਜਨ ਹੈ ਨਹੀਂ ਨਿਕਟਾਨੀ।
ਹਰੀ ਦੇ ਜਨਾਂ ਦੇ ਔਗਣ ਨੇੜੇ ਨਹੀਂ ਆਉਂਦੇ ਹਨ, ਸਦਾ ਸੁਤੰਤਰ ਰਹਿੰਦੇ ਹਨ।
ਨਿਰਭਉ ਹੋਏ ਰਹੇ ਲਿਵ ਏਕੈ।
ਉਹ ਤਾਂ ਇੱਕ ਅਕਾਲ ਪੁਰਖ ਦੀ ਲਿਵ ਵਿੱਚ ਨਿਰਭੈ ਹੋ ਰਹੇ ਹਨ, ਕਿਸੇ ਪ੍ਰਕਾਰ ਦਾ ਭੈ ਨਹੀਂ ਹੈ ਉਹਨਾਂ ਨੂੰ, ਮਹਾਂਪੁਰਖਾਂ ਨੂੰ।
ਨਾਨਕ ਹਰ ਮਨ ਮਾਨੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹਨਾਂ ਦਾ ਹਰੀ ਅਕਾਲ ਪੁਰਖ 'ਚ ਮਨ ਮੰਨ ਗਿਆ। ਹਰੀ ਹਰੀ ਜੋ ਮਨ ਸਿਰੋਮਣੀ ਹੈ, ਉਸ ਵਿੱਚ ਉਹਨਾਂ ਦੇ ਮਨ ਦੀ ਬਿਰਤੀ ਮੰਨ ਗਈ ਹੈ।
ਟੋਡੀ ਮਹੱਲਾ ਪੰਜਵਾ। ਹਰ ਬਿਸਰਤ ਸਦਾ ਖੁਆਰੀ।
ਸੰਤਾਂ ਦੀ ਤਾਂ ਮਹਾਰਾਜ ਬੇਪਰਵਾਹੀ ਆਪ ਨੂੰ ਦੱਸੀ ਹੈ, ਜਿਨ੍ਹਾਂ ਨੂੰ ਪਰਮੇਸ਼ਰ ਭੁੱਲ ਜਾਂਦਾ ਉਹਨਾਂ ਦੀ ਕੀ ਹਾਲਤ ਹੈ, ਆਪ ਕਿਰਪਾ ਕਰਕੇ ਦੱਸੋ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ,
ਹਰ ਬਿਸਰਤ ਸਦਾ ਖੁਆਰੀ।
ਇਹ ਭਾਈ ਹਰੀ ਜੀ ਨੂੰ ਵਿਸਰ ਭੁੱਲ ਜਾਂਦਾ ਹੈ, ਪਰਮੇਸ਼ਰ ਦੇ ਭੁੱਲਣੇ ਕਰਕੇ ਸਦਾ ਖੁਆਰੀ ਰਹਿੰਦੀ ਹੈ, ਖਰਾਬ ਹੀ ਹੁੰਦੇ ਰਹਿੰਦੇ ਹੈ, ਹਰ ਤਰ੍ਹਾਂ ਖੁਆਰੀ ਹੋਈ ਰਹਿੰਦੀ ਹੈ ਉਹਨਾਂ ਦੀ। ਕਿਉਂ ਜੀ? ਕਹਿੰਦੇ ਹਰ ਵਿਸਰਤ ਹਰੇਕ ਵਿਸ਼ੇ ਵਿੱਚ ਰਤ ਪ੍ਰੀਤੀ ਕਰਦੇ ਹੈ, ਕਦੇ ਸ਼ਬਦ 'ਚ, ਕਦੇ ਸਪਰਸ਼ 'ਚ, ਕਦੇ ਰੂਪ ਵਿੱਚ, ਕਦੇ ਰਸ ਵਿੱਚ, ਕਦੇ ਗੰਧ ਵਿੱਚ, ਹਰੇਕ ਵਿਸ਼ਿਆਂ 'ਚ ਰਸ ਪ੍ਰੀਤੀ ਕਰਨੇ ਕਰਕੇ ਸਦਾ ਖਰਾਬ ਹੀ ਹੁੰਦੇ ਰਹਿੰਦੇ, ਪਰਮੇਸ਼ਰ ਭੁੱਲਣੇ ਕਰਕੇ ਵਿਕਾਰਾਂ 'ਚ ਚਿੰਬੜੇ ਰਹਿੰਦੇ ਹਨ।
ਤਾ ਕਉ ਧੋਖਾ ਕਹਾਂ ਵਿਆਪੈ।
ਅਤੇ ਗੁਰਮੁਖਾਂ ਦੇ ਲੱਛਣ ਦੱਸਦੇ ਉਹਨਾਂ ਮਹਾਂਪੁਰਖਾਂ ਨੂੰ ਕਿਵੇਂ ਧੋਖਾ ਸੰਸਾ ਕਿਵੇਂ ਵਿਆਪ ਸਕਦਾ ਹੈ, ਧੋਖਾ ਉਹਨਾਂ ਨੂੰ ਕਿਸੇ ਪ੍ਰਕਾਰ ਧੋਖੇਬਾਜ਼ੀ ਉਹਨਾਂ ਨਾਲ ਕੋਈ ਛਲ ਕੀ ਕਰ ਸਕਦਾ ਹੈ।
ਜਾ ਕਉ ਓਟ ਤੁਹਾਰੀ।
ਜਿਨ੍ਹਾਂ ਨੂੰ ਹੇ ਪਰਮੇਸ਼ਰ ਤੇਰੀ ਓਟ ਟੇਕ ਹੈ, ਜਿਨ੍ਹਾਂ ਨੂੰ ਆਪਦੀ ਓਟ ਹੈ ਹਿਰਦੇ ਵਿੱਚ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਸੰਸਾ ਵਿਪਰਜੇ ਆਦਿਕ ਜਿਹੜੇ ਸੁਭਾਅ ਹਨ, ਅਸੂ ਭਾਵਨਾ ਵਿਪਰੀਤ ਭਾਵਨਾ ਆਦਿਕ ਸੰਸੇ ਤੇ ਜਾਂ ਧੋਖਾ, ਕਿਸੇ ਨੂੰ ਧੋਖੇਬਾਜ਼ੀ ਕਰਨੀ, ਛਲ ਕਰ ਦੇਣਾ, ਇਹ ਵੀ ਕਿਵੇਂ ਲੱਗਦਾ ਹੈ? ਕਾਮ ਕ੍ਰੋਧ ਆਦਿਕ ਧੋਖੇਬਾਜ਼ੀ ਨਹੀਂ ਉਹਨਾਂ ਨਾਲ ਕਰ ਸਕਦੇ। ਇਸ ਪ੍ਰਕਾਰ ਜਿਨ੍ਹਾਂ ਨੂੰ ਆਪਦੀ ਟੇਕ ਹੈ ਪਰਮੇਸ਼ਰ।
ਰਹਾਉ। ਬਿਨ Simran ਜੋ ਜੀਵਨ ਬਲਨਾ।
ਜਿਹੜਾ ਬਿਨਾਂ ਭਜਨ ਤੋਂ ਜੀਵਨ ਆਪਣਾ ਬਲਣਾ ਨਾ ਬਤੀਤ ਕਰਨਾ ਹੈ, ਜਿਹੜਾ ਬਿਨਾਂ ਭਜਨ ਤੋਂ ਸਮਾਂ ਆਪਣੇ ਜੀਵਨ ਦਾ ਬਤੀਤ ਕਰਨਾ ਹੈ, ਉਹ ਬਲਣਾ ਸਾਧ ਸੰਗਤ ਜੀ ਸੜਨ ਵਰਗਾ ਹੀ ਹੈ। ਜਿਵੇਂ ਪੰਜਾਬੀ 'ਚ ਬਲਣਾ ਸੜਨ ਨੂੰ ਕਹੀਦਾ ਹੈ। ਬਿਨਾਂ Simran ਤੋਂ ਜਿਹੜਾ ਜੀਵਨ ਹੈ ਨਾ ਗੁਜ਼ਾਰਨਾ, ਇਹ ਜਿਵੇਂ ਅੱਗ ਵਿੱਚ ਕੋਈ ਸੜਦਾ ਹੁੰਦਾ, ਮੱਚਦਾ ਹੁੰਦਾ, ਸੜਦਾ ਹੀ ਹੈ। ਉਹ ਵਿਸ਼ਿਆਂ ਦੇ ਵਿੱਚ ਸੜਦੇ ਹੀ ਰਹਿੰਦੇ ਹਨ।
ਬਿਨਾਂ Simran ਤੋਂ ਜਿਹੜਾ ਜੀਵਨ ਬਲਣਾ ਬਰਤਨ ਬਲੇਵੇ ਵਿੱਚ ਲਾਉਣਾ ਹੈ, ਬਰਤਨਾਂ ਵਿੱਚ ਵੀ ਬਲੇਵੇ ਪਦਾਰਥਾਂ ਵਿੱਚ ਲਾਉਣਾ ਹੈ। ਬਲਣਾ ਨਾਮ ਪਦਾਰਥਾਂ ਦਾ ਵੀ ਹੈ ਨਾ, ਬਰਤਨ ਬਲੇਵੇ ਪਦਾਰਥਾਂ ਵਿੱਚ ਜਿਹੜਾ ਬਿਨਾਂ ਭਜਨ ਤੋਂ ਜੀਵਨ ਲਾਉਣਾ ਹੈ, ਇਹ ਵੀ ਇੱਕ ਸੜਨਾ ਹੀ ਹੈ। ਅਤੇ ਬਿਨ Simran ਜੋ ਜੀਵਨ ਬਲਣਾ, ਬਿਨਾਂ ਵਾਹਿਗੁਰੂ ਦੇ Simran ਤੋਂ ਜਿਹੜਾ ਜੀਵਨ ਬਲਣਾ ਬਤੀਤ ਕਰਦੇ ਹਾਂ,
ਸਰਪ ਜੈਸੇ ਅਰਜਾਰੀ।
ਇਹ ਤਾਂ ਐਂ ਹੈ ਸਰਪ ਜੈਸੇ ਅਰਜਾਰੀ। ਐੜੇ ਨੂੰ ਕੰਨਾ ਤਾਂ ਨਹੀਂ ਕਿਸੇ ਦੇ ਮੁਕਤੇ ਆ ਨਾ ਅਰਜਾਰੀ ਵਾਲਾ, ਹਾਂਜੀ ਅੱਛਾ। ਸਰਪ ਜੈਸੇ ਅਰਜਾਰੀ, ਜਿਵੇਂ ਸੱਪ ਦੀ ਆਰਜਾ ਹੁੰਦੀ ਹੈ ਨਾ, ਜਿਵੇਂ ਲੰਮੀ ਅਸਰਾਲਾਂ ਦੀ, ਸ ਅੱਜ ਬੱਕਰੇ ਨੂੰ ਜਿਹੜੇ ਨਿਗਲ ਜਾਣ ਉਹਨਾਂ ਦਾ ਅਜਗਰ ਹੁੰਦਾ ਹੈ। ਉਹ ਅਸਰਾਲਾਂ ਅਜਗਰ ਜਿਹੜੇ ਹੁੰਦੇ ਹਨ, ਉਹ ਜਿਵੇਂ ਜਿਵੇਂ ਵੱਡੀ ਉਮਰ ਹੁੰਦੀ ਉਵੇਂ ਜ਼ਹਿਰ ਵਾਲੀ ਵੱਧਦੀ ਉਹਨਾਂ ਦੇ ਵਿੱਚ। ਜ਼ਹਿਰ ਵਧਣੇ ਕਰਕੇ ਜ਼ਹਿਰ ਨਾਲ ਉਹ ਸੜਦੇ ਰਹਿੰਦੇ ਹੈ। ਸੱਪ ਜਿਵੇਂ ਜਿਵੇਂ ਆਰਜਾ ਵੱਡੀ ਹੁੰਦੀ ਹੈ, ਉਵੇਂ ਉਹਨੂੰ ਜ਼ਹਿਰ ਜਾਲਦੀ ਰਹਿੰਦੀ, ਸਾੜਦੀ ਰਹਿੰਦੀ ਹੈ। ਇਸ ਪ੍ਰਕਾਰ ਉਹ ਜਿੰਨੀ ਉਮਰ ਦੇ ਵੱਡੇ ਹੁੰਦੇ ਹੈ, ਬਿਨਾਂ Simran ਤੋਂ ਉਹਨਾਂ ਨੂੰ ਵਿਸ਼ਿਆਂ ਦੀ ਜ਼ਹਿਰ ਪਾ ਕੇ ਤਾਂ ਕਾਮ ਪਉ ਮਧਾਣੀ ਸਾੜਦੀ ਰਹਿੰਦੀ ਹੈ। ਇਹੀ ਜਿਹੀ ਹਾਲਤ ਹੁੰਦੀ ਹੈ। ਸਰਪ ਦੀ ਆਰਜਾ ਦੀ ਨਿਆਈ ਜ਼ਹਿਰ ਦੇ ਨਾਲ ਸੜਦੇ ਰਹਿੰਦੇ ਹੈ। ਸੱਪ ਸਾਧ ਸੰਗਤ ਜੀ ਤਿੰਨ ਤਰ੍ਹਾਂ ਦੇ ਹੁੰਦੇ ਮਣੀ ਵਾਲੇ। ਇੱਕ ਤਾਂ ਮਣੀ ਵਾਲਾ ਜਿਹੜਾ ਸੱਪ ਹੁੰਦਾ ਹੈ, ਉਹ ਪੂਰਨਮਾਸੀ ਦੀ ਰਾਤ ਨੂੰ ਆਪਣੀ ਮਣੀ ਨੂੰ ਕੱਢ ਕੇ ਸਾਫ਼ ਥਾਂ ਵਿੱਚ ਮੈਦਾਨ 'ਚ ਬੈਠਦਾ ਹੈ। ਜਿਸ ਵਕਤ ਪੂਰਨਮਾਸੀ ਦੀ ਰਾਤ ਦੇ ਉੱਤੇ ਉਹ ਮਣੀ ਸਾਹਮਣੇ ਚੰਦਰਮਾ ਦੇ ਟਿਕਦੀ ਹੈ, ਚੰਦਰਮਾ ਦੀਆਂ ਕਿਰਨਾਂ ਦੇ ਨਾਲ ਉਹਨਾਂ 'ਚੋਂ ਰਸ ਨਿਕਲਦਾ ਹੈ। ਰਸ ਨਿਕਲਣੇ ਕਰਕੇ ਉਹ ਫਿਰ ਸੱਪ ਚੱਟ ਕੇ ਇੱਕ ਮਹੀਨੇ ਤੱਕ ਉਹਨਾਂ ਦੀ ਜ਼ਹਿਰ ਮਿਟ ਜਾਂਦੀ ਹੈ, ਜ਼ਹਿਰ ਤੋਂ ਸ਼ਾਂਤੀ ਪਾ ਜਾਂਦੇ ਹੈ। ਇਸ ਪ੍ਰਕਾਰ ਮਹੀਨੇ ਬਾਅਦ ਫੇਰ ਕੱਢਦੇ ਹੈ। ਜਿੱਦਣ ਪੁੰਨਿਆਂ ਦੀ ਰਾਤ ਹੋਵੇ ਉਦਣ ਚੰਦਰਮਾ ਦੇ ਚਰਨ 'ਚ ਰੱਖ ਦਿੰਦੇ ਹੈ ਅਤੇ ਉਸੇ ਵੇਲੇ ਚੱਟ ਕੇ ਉਸ ਦੇ ਵਿੱਚੋਂ ਜਿਹੜਾ ਰਸ ਨਿਕਲਦਾ ਹੈ ਉਹਦੇ ਨਾਲ ਆਪਣੀ ਜ਼ਹਿਰ ਨੂੰ ਸ਼ਾਂਤ ਪਾਉਂਦੇ ਹੈ। ਇੱਕ ਸੱਪ ਇਹੋ ਜਿਹੇ ਹੁੰਦੇ ਆ ਜਿਹੜੇ ਮਣੀ ਨੂੰ ਹਨੇਰੀ ਰਾਤ ਵਿੱਚ, ਮੱਸਿਆ ਦੀ ਰਾਤ 'ਚ ਰੱਖਦੇ ਆ ਬਾਹਰ, ਅਤੇ ਉਹਦੇ ਉਦਾਲੇ ਕੀੜੇ ਆਉਂਦੇ ਚਮਕਦੀ ਵੇਖ ਕੇ ਉਹ ਕੀੜਿਆਂ ਨੂੰ ਖਾ ਕੇ ਗੁਜ਼ਾਰਾ ਕਰਦੇ ਆ। ਇੱਕ ਸੱਪ ਇਹੋ ਜਿਹੇ ਹੁੰਦੇ ਆ, ਨਾ ਉਹ ਕੀੜੇ ਖਾਂਦੇ ਆ, ਨਾ ਉਹ ਰਸ ਚੱਟਦੇ ਆ, ਉਹ ਮਣੀ ਰੱਖ ਕੇ ਫੁਕਾਰੇ 'ਤੇ ਫੁਕਾਰੇ ਮਾਰਦੇ ਆ ਕਿ ਮੇਰੇ ਵਰਗਾ ਕੌਣ ਆ, ਮੈਂ ਮਣੀ ਵਾਲਾ। ਉਹ ਉਹਦੇ ਪਾਸਿਆਂ ਨਾਲ ਹੀ ਜੇ ਕਿਤੇ ਰੇਤੇ 'ਚ ਲੁਕ ਜਾਵੇ ਫਿਰ ਉੱਥੇ ਹੀ ਤੜਫ ਤੜਫ ਕੇ ਮਰ ਜਾਂਦੇ ਆ। ਉਹਨਾਂ ਦੀ ਇਹ ਹਾਲਤ ਹੁੰਦੀ ਹੈ। ਇਉਂ ਮਣੀਆਂ ਵਾਲੇ ਸੱਪਾਂ ਦੀ ਤਿੰਨਾਂ ਦੀ ਹਾਲਤ ਹੈ। ਇਸੇ ਬਾਬਤ ਹਜ਼ੂਰ ਫਰਮਾਉਂਦੇ ਹੈ, ਇਵੇਂ ਇਹ ਜੀਵ ਸੱਪ ਦੀ ਨਿਆਈ ਹਨ ਅਤੇ ਵਿਸ਼ਿਆਂ ਦੀ ਵਿਹੋਏ ਦੇ ਅੰਦਰ ਜ਼ਹਿਰ ਹੈ।
ਇਕਨਾਂ ਨੂੰ ਇਹ ਬ੍ਰਹਮ ਵਿਦਿਆ ਜਿਹੜੀ ਹੈ ਮਣੀ ਪ੍ਰਾਪਤ ਹੋਈ ਹੈ। ਬ੍ਰਹਮ ਵਿਦਿਆ ਰੂਪੀ ਮਣੀ ਨੂੰ ਪਾ ਕੇ ਇੱਕ ਤਾਂ ਆਪਦੇ ਪੇਟ ਨੂੰ ਤੋਰਦੇ ਆ, ਪੇਟ ਤੋਰਨ ਦਾ ਕੰਮ ਕਰਦੇ ਆ। ਉਹਨਾਂ ਦਾ ਇਸ ਤਰ੍ਹਾਂ ਕੀੜੇ ਖਾਣ ਵਾਂਗੂ ਗੁਜ਼ਾਰਾ ਉਹਨਾਂ ਦਾ ਚੱਲਿਆ ਜਾਂਦਾ, ਉਹਦਾ ਪੇਟ ਤੋਰੀ ਜਾਂਦੇ ਆ। ਅਤੇ ਇੱਕ ਇਹੋ ਜਿਹੇ ਆ, ਉਹਦਾ ਹੰਕਾਰ ਬੜਾ ਕਰਦੇ ਆ, ਨਾ ਉਹ ਪੇਟ ਤੋਰਦੇ ਹੰਕਾਰ ਦੇ ਨਾਲ ਹੀ ਜਦੋਂ ਕਿਸੇ ਨਾਲ ਝਗੜਦੇ ਰਹਿੰਦੇ ਆਪਦੀ ਵਿੱਦਿਆ ਦੇ ਮਾਣ ਨਾਲ, ਕਿਸੇ ਦੇ ਸਰਾਫ ਕਰਕੇ ਇਉਂ ਪਾਸਿਆਂ ਦੇ ਨਾਲ ਜਦੋਂ ਲੁਕ ਜਾਵੇ ਉਹ ਮਣੀ ਵਿੱਦਿਆ ਨਾਸ ਹੋ ਜਾਵੇ ਤੇ ਫਿਰ ਤੜਫ ਤੜਫ ਕੇ ਮਰ ਜਾਂਦੇ, ਮੇਰੀ ਵਿੱਦਿਆ ਕਿੱਧਰ ਚਲੀ ਗਈ, ਮੇਰਾ ਦਿਮਾਗ ਕਿਉਂ ਮਾਰਿਆ ਗਿਆ, ਇਹ ਹਾਲਤ ਹੁੰਦੀ ਹੈ। ਤੀਜੇ ਹਨ ਜਿਹੜੇ ਸ੍ਰੇਸ਼ਟ ਪੁਰਖ, ਉਹ ਬ੍ਰਹਮ ਵਿਦਿਆ ਰੂਪੀ ਮਣੀ ਨੂੰ ਵਿਰਾਗ ਰੂਪੀ ਚੰਦਰਮਾ ਜਿੱਥੇ ਚੜ੍ਹਿਆ ਹੋਵੇ, ਸੁਭ ਗੁਣਾਂ ਦੇ ਤਾਰੇ ਜਿਸ ਸੰਗ ਚਮਕਦੇ ਹੋਣ, ਉੱਥੇ ਲਿਜਾ ਕੇ ਆਪਣੀ ਵਿੱਦਿਆ ਨੂੰ ਰੱਖਦੇ ਆ। ਫਿਰ ਉਸ ਵਿੱਚੋਂ ਜਿਹੜਾ ਆਨੰਦ ਝੜਦਾ ਹੈ ਉਸ ਵਿੱਦਿਆ ਕਰਕੇ ਪਰਮੇਸ਼ਰ ਦੀ ਵਿਚਾਰ ਦਾ ਨਿਰਣਾ ਹੋ ਕੇ ਉਸ ਰਸ ਨੂੰ ਚੱਟ ਕੇ ਆਪਣੇ ਵਿਸ਼ਿਆਂ ਦੀ ਵਾਸ਼ਨਾ ਨੂੰ ਮੇਟ ਕੇ ਸ਼ਾਂਤ ਪਾ ਲੈਂਦੇ ਹੈ। ਇਸ ਪ੍ਰਕਾਰ ਤਿੰਨ ਮਹਾਂਪੁਰਖ ਮਣੀ ਵਾਲੇ ਸੱਪਾਂ ਦਾ ਜ਼ਿਕਰ ਇਸ ਤੁਕ ਦੇ ਉੱਤੇ ਕਰਿਆ ਕਰਦੇ। ਸੋ ਹਜ਼ੂਰ ਫਰਮਾਉਂਦੇ ਹਨ, ਸੱਪ ਦੀ ਆਰਜਾ ਵਾਂਗੂ ਜਲਦੇ ਹੀ ਰਹਿੰਦੇ ਹੈ, ਜਿਹੜਾ ਬਿਨਾਂ Simran ਤੋਂ ਸਮਾਂ ਗੁਜ਼ਾਰਦੇ ਹਨ।
ਨਵ ਖੰਡਨ ਕੋ ਰਾਜ ਕਮਾਵੈ,
ਜੇ ਕਰਕੇ ਭਾਈ ਨਵਾਂ ਖੰਡਾਂ ਦਾ ਵੀ ਜਿਵੇਂ ਮਾਨ ਧਾਤਾ ਦਾ ਰਾਜ ਕਮਾਇਆ ਸੀ, ਇਉਂ ਕੋਈ ਰਾਜ ਕਮਾ ਲਵੇ,
ਅੰਤ ਚਲੈ ਗੂ ਹਾਰੀ।
ਅੰਤ ਨੂੰ ਹਾਰ ਕੇ ਜਾਵੇਗਾ। ਜਿਸ ਪ੍ਰਕਾਰ ਨੌਖ ਰਾਜਾ ਸੱਪ ਬਣ ਕੇ ਸਵਰਗ ਚੋਂ ਡਿੱਗਿਆ ਸੀ, ਰਿਖੀਆਂ ਦੀ ਪਾਲਕੀ ਬਣਾ ਕੇ ਸਚੀ ਦੇ ਮੰਦਰ ਨੂੰ ਜਾ ਰਿਹਾ ਸੀ। ਉਦਿਆਲਕ ਮੁਨੀ ਨੂੰ ਦਸਵੇਂ ਪਾਤਸ਼ਾਹ ਦਾ ਚਰਿੱਤਰਾਂ 'ਚ ਲਿਖਿਆ ਹੈ, ਵਿਸ਼ਨੂੰ ਪੁਰਾਣ 'ਚ ਲਿਖਿਆ ਹੋਇਆ ਹੈ ਕਿ ਜੜ ਭਰਤ ਨੂੰ ਸਰਾਫ ਦੇ ਦਿੱਤਾ ਸੀ। ਉਹ ਜੜ ਭਰਤ ਦੇ ਸਰਾਫ ਕਰਕੇ ਸੱਪ ਬਣ ਕੇ ਡਿੱਗਿਆ ਕਾਮੀ ਸਰਪ ਸਾਹਿਬ ਇਹਨਾਂ ਦੇ ਰਿਸ਼ੀਆਂ ਦੇ ਆਰਾਂ ਮਾਰਦਾ ਸੀ ਕਿ ਛੇਤੀ ਚੱਲੋ, ਛੇਤੀ ਚੱਲੋ। ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ। ਅੰਤ ਨੂੰ ਆਪਣੇ ਸਵਰਗ ਦੇ ਰਾਜ ਦਾ ਮਾਲਕ ਬਣਾਤਾ, ਜੋ ਇੰਦਰ ਨੂੰ ਕੋਹੜ ਹੋ ਗਿਆ ਸੀ, ਤੇ ਫੇਰ ਵੀ ਉਹ ਰਾਜ ਨੂੰ ਪਾ ਕੇ ਸ਼ਾਂਤ ਨਾ ਪਾ ਸਕਿਆ। ਇਸ ਪ੍ਰਕਾਰ ਸੱਪ ਦੀ ਆਰਜਾ ਦੀ ਨੇ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਅੰਤ ਨੂੰ ਸੱਪ ਬਣ ਕੇ ਜਿਵੇਂ ਡਿੱਗਿਆ ਸਵਰਗ ਦੇ ਵਿੱਚੋਂ ਨੌਖ ਰਾਜਾ, ਇਉਂ ਅੰਤ ਨੂੰ ਹਾਰ ਕੇ ਜਾਂਦੇ ਆਪਣੀ ਜ਼ਿੰਦਗੀ ਨੂੰ।
ਗੁਣ ਨਿਧਾਨ ਗੁਣ ਤਿਨਹੀ ਗਾਏ,
ਇਹ ਗੁਣਾਂ ਦਾ ਖਜ਼ਾਨਾ ਜੋ ਪਰਮੇਸ਼ਰ ਹੈ, ਉਹਦੇ ਗੁਣਾਨੁਵਾਦ ਉਹਨਾਂ ਪੁਰਖਾਂ ਨੇ ਗਾਉਣਾ ਕੀਤੇ ਹੈ
ਜਾ ਕਉ ਕਿਰਪਾ ਧਾਰੀ।
ਜਿਨ੍ਹਾਂ ਤੇ ਵਾਹਿਗੁਰੂ ਅੰਤਰਜਾਮੀ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਸੋ ਸੁਖੀਆ ਧੰਨ ਉਸ ਜਨਮਾ,
ਉਹੀ ਸੁਖੀ ਪੁਰਖ ਹਨਗੇ, ਧੰਨਤਾ ਦੇ ਯੋਗ ਵੀ ਉਹਨਾਂ ਪੁਰਖਾਂ ਦੇ ਜਨਮ ਹਨ
ਨਾਨਕ ਤਿਸ ਬਲਿਹਾਰੀ।
ਜਿਨ੍ਹਾਂ ਨੇ ਮਹਾਰਾਜ ਸਾਹਿਬ ਜੀ ਦੇ ਗੁਣਾਂ ਦੇ ਖਜ਼ਾਨੇ ਨੂੰ ਗਾਇਆ, ਜਿਨ੍ਹਾਂ ਤੇ ਕਿਰਪਾ ਹੋਈ ਹੈ, ਉਹ ਪੂਰਨ ਬ੍ਰਹਮਾਨੰਦ ਰੂਪੀ ਸੁਖ ਦੇ ਵਿੱਚ ਸੁਖੀ ਹਨ। ਉਹਨਾਂ ਦਾ ਧੰਨਤਾ ਦੇ ਯੋਗ ਜਨਮ ਹੈ। ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਤੋਂ ਅਸੀਂ ਵੀ ਬਲਿਹਾਰ ਜਾਂਦੇ ਹਾਂ, ਉਹਨਾਂ ਪੁਰਖਾਂ ਤੋਂ ਕੁਰਬਾਨ ਜਾਂਦੇ ਹਾਂ।